ਇਹ ਸਾਡੇ ਨੌਂ ਗਿਆਰਾਂ ਚੈਨਲ ਦੀ ਜਿਹੜੀ ਨਵੀਂ ਪ੍ਰਤਿਭਾ ਹੈਗੀ, ਕਾਫੀ ਅੱਛੀ ਆਵਾਜ਼ ਆ ਮੁੰਡੇ ਦੀ। ਤੁਸੀਂ ਆਮ ਤੌਰ ਤੇ ਸੰਡੇ ਵਾਲੇ ਦਿਨ ਵੀ ਇਹਨੂੰ ਕਈ ਵਾਰੀ ਆਪਣੇ ਇੱਥੇ ਪਾਰਟੀਸਪੇਟ ਕਰਦੇ ਦੇਖਿਆ ਹੋਊਗਾ ਆਮ ਲੋਕਾਂ ਦੇ ਵਿੱਚ। ਦਮਦਾਰ ਆਵਾਜ਼ ਆ, ਬਹੁਤ ਸੋਹਣਾ ਲਿਖਦਾ ਤੇ ਆਪਾਂ ਉਨਾਹਠ ਗਿਆਰਾਂ ਤੋਂ ਇਹਨੂੰ ਲਾਂਚ ਕਰ ਰਹੇ ਹਾਂ ਔਰ ਇਹਦੇ ਲਾਸਟ ਵਿਸ਼ ਜਿਹੜਾ ਫਸਟ Song ਹੈ ਉਨਾਹਠ ਗਿਆਰਾਂ ਤੋਂ ਰਿਲੀਜ਼ ਕਰ ਰਹੇ ਹਾਂ। ਤਾਂ ਉਮੀਦ ਹੈ ਤੁਹਾਡੀ ਸਰੋਤਿਆਂ ਦੀ ਕਚਹਿਰੀ ਦੇ ਵਿੱਚ ਪ੍ਰਵਾਨ ਚੜੂਗਾ ਤੇ ਤੁਹਾਡੇ ਸਾਰੇ ਸਿੱਧੂ ਨੂੰ ਚਾਹਣ ਵਾਲੇ ਸਰੋਤਿਆਂ ਨੂੰ ਅਪੀਲ ਕਰਦਾ ਵੀ ਵੱਧ ਤੋਂ ਵੱਧ ਬੱਚੇ ਦਾ ਸਾਥ ਦਿਓ। ਬਹੁਤ ਵਧੀਆ ਆਵਾਜ਼ ਹੈ, ਬਹੁਤ ਸੋਹਣਾ ਗਾਉਂਦਾ ਹੈ।
ਮੈਂ ਕਿਹਾ ਜੀ, ਪੰਜ ਜਨਵਰੀ ਡਿਸਾਈਡ ਕਰਨ ਦਾ ਕੀ ਬਣਦਾ ਵੀ ਪੰਜ ਜਨਵਰੀ ਨੂੰ?
ਪੰਜ ਜਨਵਰੀ ਅਹ, ਮੇਰਾ ਬਰਥਡੇ ਹੈ, ਕਹਿ ਲਓ ਵੀ ਇਹ ਤੋਂ ਸ਼ੁਭਦੀਪ ਦੀ ਵੀ ਆ- ਆਦਤ ਹੁੰਦੀ ਸੀ, ਉਹ ਕੋਈ ਨਾ ਕੋਈ ਆਪਣਾ Song ਮੇਰੇ ਜਨਮ ਦਿਨ ਤੇ ਜਾਂ ਆਪਣੀ ਮਾਤਾ ਦੇ ਜਨਮ ਦਿਨ ਤੇ ਕੁਛ ਨਾ ਕੁਛ ਛੱਡਦਾ ਹੁੰਦਾ ਸੀ। ਇਹ ਦੋ ਤਿੰਨ ਦਿਨ ਹੀ ਉਹਦੇ ਖਾਸ ਹੁੰਦੇ ਸੀ ਜਾਂ ਉਹਦਾ ਆਪਣਾ ਗਿਆਰਾਂ ਜੂਨ ਦਾ ਬਰਥਡੇ ਸੀਗਾ, ਉਹਦੇ ਉੱਤੇ ਕੁਛ ਨਾ ਕੁਛ ਕਰਦਾ ਹੁੰਦਾ ਸੀ। ਬਸ ਉਹੀ ਸਾਡਾ ਲੱਗਿਆ ਵੀ ਉਸੇ ਰੀਤ ਨੂੰ ਅੱਗੇ ਲਾਗੂ ਰੱਖਿਆ ਜਾਵੇ, ਹਨਾ, ਕਿਸੇ ਇਹਨਾਂ ਦਿਨਾਂ ਦੇ ਉੱਤੇ ਹੀ ਜਿਹੜੇ ਨਵੇਂ Song ਨੇ, ਨਵੇਂ ਆਰਟਿਸਟ ਕੋਈ ਲਾਂਚ ਕਰਦੇ ਆ ਤਾਂ ਇਹਨਾਂ ਦਿਨਾਂ ਦੇ ਉੱਤੇ ਹੀ ਛੱਡੇ ਜਾਣ। ਤਾਂ ਸਾਡੀ ਵੀ ਉਹੀ ਕੋਸ਼ਿਸ਼ ਹੈ ਵੀ ਉਹਨੂੰ ਅੱਗੇ ਜਾਰੀ ਰੱਖਿਆ ਜਾਵੇ। ਕੁੱਲ ਇਹ ਸਾਡੇ ਨੌਂ ਗਿਆਰਾਂ ਚੈਨਲ ਦੀ ਜਿਹੜੀ ਨਵੀਂ ਪ੍ਰਤਿਭਾ ਹੈਗੀ, ਕਾਫੀ ਅੱਛੀ ਆਵਾਜ਼ ਆ ਮੁੰਡੇ ਦੀ। ਤੁਸੀਂ ਆਮ ਤੌਰ ਤੇ ਸੰਡੇ ਵਾਲੇ ਦਿਨ ਵੀ ਇਹਨੂੰ ਕਈ ਵਾਰੀ ਆਪਣੇ ਇੱਥੇ ਪਾਰਟੀਸਪੇਟ ਕਰਦੇ ਦੇਖਿਆ ਹੋਊਗਾ ਆਮ ਲੋਕਾਂ ਦੇ ਵਿੱਚ। ਦਮਦਾਰ ਆਵਾਜ਼ ਆ, ਬਹੁਤ ਸੋਹਣਾ ਲਿਖਦਾ ਤੇ ਆਪਾਂ ਉਨਾਹਠ ਗਿਆਰਾਂ ਤੋਂ ਇਹਨੂੰ ਲਾਂਚ ਕਰ ਰਹੇ ਹਾਂ ਔਰ ਇਹਦੇ ਲਾਸਟ ਵਿਸ਼ ਜਿਹੜਾ ਫਸਟ Song ਹੈ ਉਨਾਹਠ ਗਿਆਰਾਂ ਤੋਂ ਰਿਲੀਜ਼ ਕਰ ਰਹੇ ਹਾਂ। ਤਾਂ ਉਮੀਦ ਹੈ ਤੁਹਾਡੀ ਸਰੋਤਿਆਂ ਦੀ ਕਚਹਿਰੀ ਦੇ ਵਿੱਚ ਪ੍ਰਵਾਨ ਚੜੂਗਾ ਤੇ ਤੁਹਾਡੇ ਸਾਰੇ ਸਿੱਧੂ ਨੂੰ ਚਾਹਣ ਵਾਲੇ ਸਰੋਤਿਆਂ ਨੂੰ ਅਪੀਲ ਕਰਦਾ ਵੀ ਵੱਧ ਤੋਂ ਵੱਧ ਬੱਚੇ ਦਾ ਸਾਥ ਦਿਓ। ਬਹੁਤ ਵਧੀਆ ਆਵਾਜ਼ ਹੈ, ਬਹੁਤ ਸੋਹਣਾ ਗਾਉਂਦਾ ਹੈ।
ਮੈਂ ਕਿਹਾ ਜੀ, ਪੰਜ ਜਨਵਰੀ ਡਿਸਾਈਡ ਕਰਨ ਦਾ ਕੀ ਬਣਦਾ ਵੀ ਪੰਜ ਜਨਵਰੀ ਨੂੰ?
ਪੰਜ ਜਨਵਰੀ ਅਹ, ਮੇਰਾ ਬਰਥਡੇ ਹੈ, ਕਹਿ ਲਓ ਵੀ ਇਹ ਤੋਂ ਸ਼ੁਭਦੀਪ ਦੀ ਵੀ ਆ- ਆਦਤ ਹੁੰਦੀ ਸੀ, ਉਹ ਕੋਈ ਨਾ ਕੋਈ ਆਪਣਾ Song ਮੇਰੇ ਜਨਮ ਦਿਨ ਤੇ ਜਾਂ ਆਪਣੀ ਮਾਤਾ ਦੇ ਜਨਮ ਦਿਨ ਤੇ ਕੁਛ ਨਾ ਕੁਛ ਛੱਡਦਾ ਹੁੰਦਾ ਸੀ। ਇਹ ਦੋ ਤਿੰਨ ਦਿਨ ਹੀ ਉਹਦੇ ਖਾਸ ਹੁੰਦੇ ਸੀ ਜਾਂ ਉਹਦਾ ਆਪਣਾ ਗਿਆਰਾਂ ਜੂਨ ਦਾ ਬਰਥਡੇ ਸੀਗਾ, ਉਹਦੇ ਉੱਤੇ ਕੁਛ ਨਾ ਕੁਛ ਕਰਦਾ ਹੁੰਦਾ ਸੀ। ਬਸ ਉਹੀ ਸਾਡਾ ਲੱਗਿਆ ਵੀ ਉਸੇ ਰੀਤ ਨੂੰ ਅੱਗੇ ਲਾਗੂ ਰੱਖਿਆ ਜਾਵੇ, ਹਨਾ, ਕਿਸੇ ਇਹਨਾਂ ਦਿਨਾਂ ਦੇ ਉੱਤੇ ਹੀ ਜਿਹੜੇ ਨਵੇਂ Song ਨੇ, ਨਵੇਂ ਆਰਟਿਸਟ ਕੋਈ ਲਾਂਚ ਕਰਦੇ ਆ ਤਾਂ ਇਹਨਾਂ ਦਿਨਾਂ ਦੇ ਉੱਤੇ ਹੀ ਛੱਡੇ ਜਾਣ। ਤਾਂ ਸਾਡੀ ਵੀ ਉਹੀ ਕੋਸ਼ਿਸ਼ ਹੈ ਵੀ ਉਹਨੂੰ ਅੱਗੇ ਜਾਰੀ ਰੱਖਿਆ ਜਾਵੇ।
ਜਨਵਰੀ ਨੂੰ।
ਪੰਜ ਜਨਵਰੀ ਅਹ, ਮੇਰਾ ਬਰਥਡੇ ਹੈ, ਕਹਿ ਲਓ ਵੀ ਇਹ ਤੋਂ ਸ਼ੁਭਦੀਪ ਦੀ ਵੀ ਆ- ਆਦਤ ਹੁੰਦੀ ਸੀ, ਉਹ ਕੋਈ ਨਾ ਕੋਈ ਆਪਣਾ Song ਮੇਰੇ ਜਨਮ ਦਿਨ ਤੇ ਜਾਂ ਆਪਣੀ ਮਾਤਾ ਦੇ ਜਨਮ ਦਿਨ ਤੇ ਕੁਛ ਨਾ ਕੁਛ ਛੱਡਦਾ ਹੁੰਦਾ ਸੀ। ਇਹ ਦੋ ਤਿੰਨ ਦਿਨ ਹੀ ਉਹਦੇ ਖਾਸ ਹੁੰਦੇ ਸੀ ਜਾਂ ਉਹਦਾ ਆਪਣਾ ਗਿਆਰਾਂ ਜੂਨ ਦਾ ਬਰਥਡੇ ਸੀਗਾ, ਉਹਦੇ ਉੱਤੇ ਕੁਛ ਨਾ ਕੁਛ ਕਰਦਾ ਹੁੰਦਾ ਸੀ। ਬਸ ਉਹੀ ਸਾਡਾ ਲੱਗਿਆ ਵੀ ਉਸੇ ਰੀਤ ਨੂੰ ਅੱਗੇ ਲਾਗੂ ਰੱਖਿਆ ਜਾਵੇ, ਹਨਾ, ਕਿਸੇ ਇਹਨਾਂ ਦਿਨਾਂ ਦੇ ਉੱਤੇ ਹੀ ਜਿਹੜੇ ਨਵੇਂ Song ਨੇ, ਨਵੇਂ ਆਰਟਿਸਟ ਕੋਈ ਲਾਂਚ ਕਰਦੇ ਆ ਤਾਂ ਇਹਨਾਂ ਦਿਨਾਂ ਦੇ ਉੱਤੇ ਹੀ ਛੱਡੇ ਜਾਣ। ਤਾਂ ਸਾਡੀ ਵੀ ਉਹੀ ਕੋਸ਼ਿਸ਼ ਹੈ ਵੀ ਉਹਨੂੰ ਅੱਗੇ ਜਾਰੀ ਰੱਖਿਆ।